ਜੇ ਹੁਣ ਉਹ ਤਾਰਾਂ ਜਿਹੜੀਆਂ ਟ੍ਰਾਂਜੈਕਸ਼ਨ ਦੀਆਂ ਰਣਜੀਤ ਸਿੰਘ ਗਿੱਲ ਵੱਲ ਨੂੰ ਤੁਰੀਆਂ ਤੇ ਭਾਰਤੀ ਜਨਤਾ ਪਾਰਟੀ ਨਾਲ ਦੀ ਨਾਲ ਉਹਦੇ ਹੱਕ ਦੇ ਵਿੱਚ ਆ ਕੇ ਭੁਗਤਣ ਲੱਗੀ। ਇਹ ਮੇਲ ਤੇ ਸੁਮੇਲ, ਇਹ ਗੱਠਜੋੜ ਜਿਹੜਾ ਇਹ ਕਿਹੋ ਜਿਹਾ, ਕਿੰਨਾ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ? ਸਵਾਲ ਇਸ ਵੇਲੇ ਇਹ ਬਣਦੇ। ਰਣਜੀਤ ਸਿੰਘ ਗਿੱਲ ਦੇ ਘਰ ਦੇ ਉੱਤੇ ਵਿਜੀਲੈਂਸ ਦੀ ਪਈ ਰੇਡ ਨੂੰ ਲੈ ਕੇ ਜਿੰਨਾ ਰੌਲਾ ਪਾਇਆ ਜਾ ਰਿਹਾ, ਉਹ ਤਾਂ ਕਈ ਹੋਰ ਸਵਾਲਾਂ ਨੂੰ ਖੜੇ ਕਰ ਰਿਹਾ। ਭਾਜਪਾ ਦੇ ਪ੍ਰਧਾਨ ਤੇ ਜਿਹੜੇ ਕਾਰਜਕਾਰੀ ਪ੍ਰਧਾਨ ਲਾਏ ਨੇ, ਉਹਨਾਂ ਦਾ ਵੀ ਇੰਤਜ਼ਾਰ ਨਹੀਂ ਕੀਤਾ ਗਿਆ। ਏਡੀ ਕਿਹੜੀ ਕਾਹਲੀ ਪੈ ਗਈ ਸੀਗੀ ਕਿ ਹਰਿਆਣੇ ਦੇ ਮੁੱਖ ਮੰਤਰੀ ਨੂੰ, ਰਣਜੀਤ ਸਿੰਘ ਗਿੱਲ ਹੋਰਾਂ ਨੂੰ ਦੇਰ ਰਾਤ ਪਾਰਟੀ ਦੇ ਵਿੱਚ ਸ਼ਾਮਲ ਕਰਾਉਣਾ ਪਿਆ। ਅਜੇ ਕੁਝ ਦਿਨ ਤਾਂ ਲੰਘੇ ਆ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਹਾਅ ਦਾ ਨਾਅਰਾ ਮਾਰਿਆ। ਕਿਹਦੇ ਵਾਸਤੇ? ਉਸ ਵਿਅਕਤੀ ਦੇ ਵਾਸਤੇ ਜਿਹਦੇ ਸੱਤ ਤੋਂ ਸਤਾਰਾਂ ਦੇ ਦੌਰਾਨ Punjab ਦੇ ਵਿੱਚ ਚਿੱਟੇ ਦੇ ਨਾਲ ਉਹ ਤਬਾਹੀ ਮਚਾਈ ਕਿ ਸਾਡੀ ਇੱਕ ਪੂਰੀ ਦੀ ਪੂਰੀ ਜਨਰੇਸ਼ਨ ਜਿਹੜੀ ਸੀ ਉਹਦੇ ਵਿੱਚ ਖੱਪ ਗਈ। ਕਿਸ ਕਿਸਮ ਦੀਆਂ ਬੇਨਿਯਮੀਆਂ ਹੋਈਆਂ, ਉਦੋਂ ਭਾਰਤੀ ਜਨਤਾ ਪਾਰਟੀ ਨਾਲ ਹੀ ਤਾਂ ਭਾਈਵਾਲ ਸੀ। ਅਸਲ ਦੇ ਵਿੱਚ ਰੌਲਾ ਇਹ ਹੈ ਕਿ ਈਡੀ ਦੀ ਜਾਂਚ ਰੋਕੀ ਗਈ। ਇਹ ਗੱਲਾਂ ਬਹੁਤ ਵਾਰੀ ਸਾਹਮਣੇ ਆ ਚੁੱਕੀਆਂ ਨੇ। ਈਡੀ ਦੇ ਸਾਬਕਾ ਡਾਇਰੈਕਟਰ ਨੇ ਓਪਨਲੀ ਇਹ ਗੱਲ ਕਹੀ ਹੈ ਕਿ ਮੈਨੂੰ ਜਾਂਚ ਨਹੀਂ ਕਰਨ ਦਿੱਤੀ ਗਈ, ਇੱਕ ਆਫੀਸਰ ਸਾਹਮਣੇ ਬਿਠਾ ਦਿੱਤਾ ਗਿਆ ਸੀ। ਜੇ ਮਜੀਠੀਆ ਦੀ ਗੱਲ ਆਈ ਤੇ ਕੈਪਟਨ ਅਮਰਿੰਦਰ ਸਿੰਘ ਹੋਰੀ ਨਿਕਲ ਕੇ ਆ ਗਏ। ਜੇ ਹੁਣ ਉਹ ਤਾਰਾਂ ਜਿਹੜੀਆਂ ਟ੍ਰਾਂਜੈਕਸ਼ਨ ਦੀਆਂ ਰਣਜੀਤ ਸਿੰਘ ਗਿੱਲ ਵੱਲ ਨੂੰ ਤੁਰੀਆਂ ਤੇ ਭਾਰਤੀ ਜਨਤਾ ਪਾਰਟੀ ਨਾਲ ਦੀ ਨਾਲ ਉਹਦੇ ਹੱਕ ਦੇ ਵਿੱਚ ਆ ਕੇ ਭੁਗਤਣ ਲੱਗੀ। ਇਹ ਮੇਲ ਤੇ ਸੁਮੇਲ, ਇਹ ਗੱਠਜੋੜ ਜਿਹੜਾ ਇਹ ਕਿਹੋ ਜਿਹਾ, ਕਿੰਨਾ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ? ਸਵਾਲ ਇਸ ਵੇਲੇ ਇਹ ਬਣਦੇ।